ਸਤਿ ਸ਼੍ਰੀ ਅਕਾਲ ਦੋਸਤੋ, ਹਾਜ਼ਰ ਹੋਏ ਹਾਂ ਅੱਜ ਦੀ ਨਵੀਂ ਕਹਾਣੀ ਦੇ ਨਾਲ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਕਹਾਣੀ ਨੂੰ ਪੂਰਾ ਜ਼ਰੂਰ ਸੁਣਿਓ। ਮੇਰਾ ਨਾਮ ਪੂਜਾ। ਮੈਂ MBA ਦੀ ਪੜ੍ਹਾਈ ਕੀਤੀ ਸੀ, ਪਰ ਮੈਨੂੰ ਕੋਈ ਸਰਕਾਰੀ ਨੌਕਰੀ ਨਹੀਂ ਮਿਲੀ ਸੀ। ਮੈਂ ਚਾਹੁੰਦੀ ਸੀ ਕਿ ਮੈਨੂੰ ਕੋਈ ਨੌਕਰੀ ਮਿਲ ਜਾਵੇ, ਕਿਉਂਕਿ ਮੈਂ ਇੱਕ ਸਧਾਰਨ ਪਰਿਵਾਰ ਦੀ ਧੀ ਸੀ। ਮੈਂ ਸੋਹਣੀ ਸੀ, ਜਵਾਨ ਸੀ, ਗੁੰਦਵਾਂ ਸਰੀਰ। ਜੋ ਵੀ ਮੁੰਡਾ ਮੈਨੂੰ ਦੇਖਦਾ ਤੇ ਮੈਨੂੰ ਪ੍ਰਪੋਜ਼ ਕਰ ਦਿੰਦਾ ਸੀ, ਪਰ ਮੈਂ ਕਿਸੇ ਨੂੰ ਹਾਂ ਨਹੀਂ ਕਰਦੀ ਸੀ। ਮੇਰਾ ਬਿਲਕੁਲ ਵੀ ਨਹੀਂ ਦਿਲ ਕਰਦਾ ਸੀ ਕਿ ਮੈਂ ਫਰੈਂਡਸ਼ਿਪ ਵਾਲੇ ਚੱਕਰਾਂ ਵਿੱਚ ਪਵਾਂ, ਜਦ ਕਿ ਮੇਰੇ ਕੋਲ ਆਪਣਾ ਮੋਬਾਈਲ ਫੋਨ ਵੀ ਸੀ। ਮੈਂ ਫੋਨ 'ਤੇ ਬਹੁਤ ਕੁਝ ਦੇਖਦੀ ਸੀ ਜੋ ਅੱਜ ਕੱਲ੍ਹ ਚੱਲਦਾ, ਪਰ ਮੇਰੇ ਮਾਂ-ਪਿਓ ਕਹਿੰਦੇ ਸੀ ਕਿ ਪੂਜਾ, ਜਦੋਂ ਤੂੰ ਵੱਡੀ ਹੋ ਕੇ ਕੁਝ ਪੜ੍ਹ ਲਿਖ ਕੇ ਬਣ ਗਈ ਤਾਂ ਉਸ ਦਿਨ ਸਾਡਾ ਬਹੁਤ ਹੀ ਮਨ ਖੁਸ਼ ਹੋਊਗਾ ਤੇ ਤੇਰੀ ਪੜ੍ਹਾਈ 'ਤੇ ਅਸੀਂ ਇੰਨੇ ਪੈਸੇ ਲਾ ਦਿੱਤੇ ਆ, ਜਦੋਂ ਤੈਨੂੰ ਨੌਕਰੀ ਮਿਲ ਗਈ ਤਾਂ ਸਾਰੇ ਪੈਸੇ ਦਾ ਮੁੱਲ ਮੁੜ ਜਾਊਗਾ। ਮੈਂ ਵੀ ਚਾਹੁੰਦੀ ਸੀ ਕਿ ਮੈਨੂੰ ਜਲਦੀ ਤੋਂ ਜਲਦੀ ਨੌਕਰੀ ਮਿਲੇ। ਫਿਰ ਹੌਲੀ-ਹੌਲੀ ਮੈਂ ਸੋਚਿਆ ਕਿ ਘਰੇ ਹੀ ਟਿਊਸ਼ਨ ਪੜ੍ਹਾਉਣ ਲੱਗ ਜਾਂਦੀ ਹਾਂ। ਮੇਰੇ ਕੋਲ 11ਵੀਂ 12ਵੀਂ ਦੇ ਮੁੰਡੇ ਆਉਂਦੇ ਸੀ ਤੇ ਕੁਝ BA ਦੇ ਮੁੰਡਿਆਂ ਨੂੰ ਮੈਂ ਟਿਊਸ਼ਨ ਪੜ੍ਹਾਉਂਦੀ ਸੀ। ਮੈਂ ਘਰੇ ਵੀ ਚੰਗੇ ਪੈਸੇ ਕਮਾਉਂਦੀ ਸੀ ਤੇ ਆਪਣੇ ਘਰ ਦਾ ਖਰਚਾ ਵੀ ਚੁੱਕਣ ਜੋਗੀ ਹੋ ਗਈ ਸੀ, ਕਿਉਂਕਿ ਮੈਂ ਛੋਟੇ ਬੱਚਿਆਂ ਨਾਲ ਸਿਰ ਖਪਾਈ ਨਹੀਂ ਕਰਦੀ ਸੀ ਤੇ ਵੱਡੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਸੀ। ਇੱਥੋਂ ਤੱਕ ਕਿ BA ਦੇ ਮੁੰਡੇ ਕੁੜੀਆਂ ਵੀ ਮੇਰੇ ਕੋਲ ਆਉਂਦੇ ਹੁੰਦੇ ਸੀ। ਮੈਨੂੰ ਬਹੁਤ ਵਧੀਆ ਲੱਗਦਾ ਸੀ ਤੇ ਮੈਂ ਚੰਗੀ ਕਮਾਈ ਕਰਦੀ ਸੀ। ਮੁੰਡੇ ਵੀ ਬਹੁਤ ਸੋਹਣੇ ਹੁੰਦੇ ਸੀ, ਪਰ ਅੱਜ ਤੱਕ ਮੇਰੇ ਦਿਮਾਗ ਵਿੱਚ ਉਹਨਾਂ ਬਾਰੇ ਕਦੀ ਕੁਝ ਗਲਤ ਖਿਆਲ ਨਹੀਂ ਸੀ ਆਇਆ। ਮੈਂ ਤਾਂ ਹਮੇਸ਼ਾ ਹੀ ਸੋਚਦੀ ਸੀ ਕਿ ਮੈਨੂੰ ਜਦੋਂ ਵੀ ਨੌਕਰੀ ਮਿਲੀ, ਮੈਂ ਆਪਣੇ ਮਾਂ-ਪਿਓ ਦੀ ਹਰ ਰੀਝ ਪੂਰੀ ਕਰੂੰਗੀ, ਕਿਉਂਕਿ ਉਹਨਾਂ ਨੇ ਮੇਰੇ ਲਈ ਬਹੁਤ ਕੁਝ ਕੀਤਾ ਸੀ। ਮੇਰਾ ਇੱਕ ਹੀ ਭਰਾ ਸੀ ਤੇ ਉਹ ਮੇਰੇ ਤੋਂ ਛੋਟਾ ਸੀ ਤੇ ਮੈਂ ਆਪਣੇ ਭਰਾ ਨੂੰ ਵੀ ਬਹੁਤ ਪਿਆਰ ਕਰਦੀ ਸੀ। ਫਿਰ ਇੱਕ ਦਿਨ ਮੇਰੀ ਮਾਸੀ ਦਾ ਫੋਨ ਆਇਆ। ਉਹ ਮੈਨੂੰ ਕਹਿਣ ਲੱਗੀ, ਪੂਜਾ, ਤੂੰ ਐਵੇਂ ਟਿਊਸ਼ਨ ਪੜ੍ਹਾ ਕੇ ਆਪਣਾ ਟਾਈਮ ਖਰਾਬ ਕਰਦੀ ਐਂ, ਇੱਥੇ ਮੇਰੇ ਕੋਲ ਆ ਜਾ, ਸਾਡੇ ਇੱਥੇ ਵਧੀਆ ਸਕੂਲ ਆ ਤੇ 15 ਤੋਂ 20 ਹਜ਼ਾਰ ਰੁਪਏ ਤਨਖਾਹ ਦੇਣਗੇ, ਉਹਨਾਂ ਨੂੰ ਵਧੀਆ ਟੀਚਰ ਦੀ ਲੋੜ, ਨਾਲੇ ਤੈਨੂੰ ਐਕਸਪੀਰੀਅੰਸ ਵੀ ਆ ਤੇ ਉੱਪਰੋਂ ਤੂੰ ਪੜ੍ਹੀ ਵੀ ਬਹੁਤ ਆ, ਇਸ ਲਈ ਤੂੰ ਮੇਰੇ ਕੋਲ ਆ ਜਾ ਤੇ ਤੈਨੂੰ ਇੱਥੇ ਹੀ ਲਵਾ ਦਿਆਂਗੀ। ਇਹ ਗੱਲ ਸੁਣ ਕੇ ਮੇਰੇ ਘਰ ਦੇ ਬੜੇ ਖੁਸ਼ ਹੋਏ, ਚੱਲ ਸਾਡੀ ਕੁੜੀ ਟੀਚਰ ਬਣ ਜਾਊਗੀ ਤੇ ਨਾਲੇ ਤੇਰੀ ਇਹ ਰੀਝ ਪੂਰੀ ਹੋ ਜਾਊਗੀ। ਸਰਕਾਰੀ ਟੀਚਰ ਬਣਨਾ ਚਾਹੁੰਦੀ ਸੀ ਮੈਂ। ਫਿਰ ਮੈਂ ਸੋਚਿਆ ਕਿ ਚੱਲ ਕੋਈ ਨਹੀਂ, ਜਿੰਨਾ ਚਿਰ ਸਰਕਾਰੀ ਨੌਕਰੀ ਨਹੀਂ ਮਿਲਦੀ ਓਨਾ ਚਿਰ ਪ੍ਰਾਈਵੇਟ ਹੀ ਪੜ੍ਹਾ ਲੈਂਦੀ ਹਾਂ। ਮੇਰੀ ਮਾਸੀ ਦੀ ਕੋਈ ਕੁੜੀ ਨਹੀਂ ਸੀ, ਬਸ ਇੱਕ ਹੀ ਮੁੰਡਾ ਸੀ, ਉਹ ਵੀ ਬਾਹਰ ਕੈਨੇਡਾ ਗਿਆ ਹੋਇਆ ਸੀ। ਮਾਸੀ ਮਾਸੜ ਇਕੱਲੇ ਰਹਿੰਦੇ ਸੀ। ਮੈਂ ਮਾਸੀ ਦੇ ਕਹਿਣ 'ਤੇ ਉਹਨਾਂ ਕੋਲ ਚਲੀ ਗਈ। ਸਾਰੇ ਪਾਸੇ ਹਰਿਆਲੀ ਤੇ ਵਧੀਆ ਰਹਿਣ ਸਹਿਣ ਸੀ। ਮੈਂ ਮਾਸੀ ਦੇ ਨਾਲ ਕਾਫੀ ਘੁੰਮਦੀ ਹੁੰਦੀ ਸੀ। ਮੈਂ ਮਾਸੀ ਦੇ ਪਿੰਡ ਚਲੀ ਗਈ ਤੇ ਮਾਸੀ ਦੇ ਨਾਲ ਪ੍ਰਾਈਵੇਟ ਸਕੂਲ ਵਿੱਚ ਜਾ ਕੇ ਆਪਣੀ ਇੰਟਰਵਿਊ ਦਿੱਤੀ ਤੇ ਆਪਣੇ ਬਾਰੇ ਸਭ ਕੁਝ ਦੱਸ ਦਿੱਤਾ। ਮੈਂ ਮਾਸੀ ਦੇ ਪਿੰਡ ਸਕੂਲ ਪੜ੍ਹਾਉਣ ਲੱਗ ਪਈ ਤੇ ਮੈਨੂੰ ਇਸ ਗੱਲ ਦੀ ਬਹੁਤ ਖੁਸ਼ੀ ਸੀ ਕਿ ਮੈਨੂੰ ਮਹੀਨੇ ਦਾ 18,000 ਰੁਪਇਆ ਮਿਲਣ ਲੱਗ ਪਿਆ। ਕਾਫੀ ਵੱਡਾ ਸਕੂਲ ਸੀ।
ਤੇ ਪ੍ਰਾਈਵੇਟ ਹੋਣ ਕਰਕੇ ਮੇਰੀ ਤਨਖਾਹ ਵੀ ਕਾਫੀ ਸੀ। ਮੈਨੂੰ ਬਹੁਤ ਵਧੀਆ ਲੱਗਿਆ। ਜਦੋਂ ਮੈਂ ਬੱਚਿਆਂ ਨੂੰ ਪੜ੍ਹਾਉਂਦੀ ਹੁੰਦੀ ਸੀ ਤਾਂ ਮੇਰਾ ਦਿਲ ਲੱਗ ਗਿਆ ਸੀ। ਸਵੇਰ ਨੂੰ ਸਕੂਲ ਜਾਣਾ ਤੇ ਦੁਪਹਿਰ ਨੂੰ ਘਰ ਆ ਜਾਣਾ। ਹੌਲੀ-ਹੌਲੀ ਮਾਸੀ ਮੈਨੂੰ ਕਹਿਣ ਲੱਗੀ ਕਿ ਤੂੰ ਬੱਸ 'ਤੇ ਆਉਣੀ ਐ, ਤੈਨੂੰ ਔਖਾ ਹੁੰਦਾ, ਇਸ ਲਈ ਇੱਥੇ ਸਕੂਟਰੀ ਲੈ ਤੇ ਸਕੂਟਰੀ ਸਿੱਖ ਕੇ ਫਿਰ ਤੂੰ ਸਕੂਟਰੀ 'ਤੇ ਹੀ ਚਲੀ ਜਾਇਆ ਕਰੀਂ। ਮਾਸੜ ਨੇ ਮੈਨੂੰ ਸੈਕਿੰਡ ਹੈਂਡ ਸਕੂਟਰੀ ਲੈ ਦਿੱਤੀ। ਸਕੂਟਰੀ ਲੈ ਤਾਂ ਲਈ ਸੀ, ਪਰ ਮੈਨੂੰ ਕੋਈ ਸਿਖਾਉਣ ਵਾਲਾ ਨਹੀਂ ਸੀ। ਇਸ ਲਈ ਮਾਸੀ ਕਹਿਣ ਲੱਗੀ ਕਿ ਆਪਣੇ ਗੁਆਂਢ ਦਾ ਮੁੰਡਾ, ਉਹ ਤੈਨੂੰ ਸਕੂਟਰੀ ਸਿਖਾ ਦਿਆ ਕਰੂਗਾ। ਬਹੁਤ ਹੀ ਚੰਗਾ ਤੇ ਸ਼ਰੀਫ ਘਰ ਦਾ ਤੇ ਸਾਨੂੰ ਉਹਦੇ 'ਤੇ ਯਕੀਨ ਵੀ ਆ। ਤੂੰ ਸ਼ਾਮ ਨੂੰ ਘੰਟਾ ਕੁ ਉਹਦੇ ਕੋਲ ਸਕੂਟਰੀ ਸਿੱਖ ਲਿਆ ਕਰ ਟਾਈਮ ਕੱਢ ਕੇ, ਨਾਲੇ ਆਪਾਂ ਮਾਵਾਂ ਧੀਆਂ ਜਿੱਥੇ ਮਰਜ਼ੀ ਚਲੀ ਜਾਇਆ ਕਰਾਂਗੀਆਂ, ਨਹੀਂ ਤਾਂ ਤੇਰੇ ਮਾਸੜ ਨੂੰ ਸਪੈਸ਼ਲ ਕੰਮ ਤੋਂ ਛੁੱਟੀ ਕਰਨੀ ਪੈਂਦੀ ਆ। ਮਾਸੜ ਦਾ ਤਾਂ ਆਪਣਾ ਗੈਰਾਜ ਸੀ ਤੇ ਕੰਮ ਬਹੁਤ ਵਧੀਆ ਚੱਲਦਾ ਸੀ, ਉਹਨੂੰ ਤਾਂ ਵਿਹਲ ਹੀ ਨਹੀਂ ਮਿਲਦੀ ਸੀ। ਫਿਰ ਜਦੋਂ ਮਾਸੜ ਨੇ ਗੁਆਂਢ ਦੇ ਮੁੰਡੇ ਯੁਵਰਾਜ ਨੂੰ ਮੇਰੇ ਬਾਰੇ ਦੱਸਿਆ ਤਾਂ ਕਿ ਮੇਰੀ ਧੀ ਆਈ ਹੋਈ ਆ ਤੇ ਉਹਨੂੰ ਤੂੰ ਸਕੂਟਰੀ ਸਿਖਾ ਦੇ। ਪਹਿਲਾਂ ਤਾਂ ਉਹ ਮੇਰੇ ਤੋਂ ਸੰਗਦਾ ਸੀ, ਮੈਨੂੰ ਵੀ ਸ਼ਰਮ ਜਿਹੀ ਮਹਿਸੂਸ ਹੁੰਦੀ ਸੀ। ਫਿਰ ਹੌਲੀ-ਹੌਲੀ ਅਸੀਂ ਆਪਣੀ ਝਿਜਕ ਘਟਾ ਜਿਹੀ ਦਿੱਤੀ। ਮੈਂ ਉਹਦੇ ਕੋਲੋਂ ਸਕੂਟਰੀ ਸਿੱਖਣ ਲੱਗ ਪਈ। ਪਹਿਲੇ ਦਿਨ ਤਾਂ ਮੈਨੂੰ ਥੋੜ੍ਹਾ ਜਿਹਾ ਡਰ ਲੱਗਿਆ ਸੀ। ਉਹ ਮੈਨੂੰ ਕਹਿੰਦਾ ਸੀ ਕਿ ਤੁਸੀਂ ਡਰੋ ਨਾ, ਮੈਂ ਤੁਹਾਨੂੰ ਆਰਾਮ ਨਾਲ ਸਕੂਟਰੀ ਸਿਖਾਊਂਗਾ, ਕੋਈ ਕਾਹਲੀ ਨਹੀਂ ਕਰਨੀ, ਹੌਲੀ-ਹੌਲੀ ਤੁਸੀਂ ਵਧੀਆ ਸਕੂਟਰੀ ਚਲਾਉਣੀ ਸਿੱਖ ਜਾਓਗੇ। ਮੈਂ ਕਿਹਾ ਠੀਕ ਹੈ। ਮੈਂ ਉਹਦੀ ਗੱਲ ਤਾਂ ਮੰਨ ਲਈ। ਮੈਂ ਹੌਲੀ-ਹੌਲੀ ਮੂਹਰੇ ਬੈਠ ਕੇ ਸਕੂਟਰੀ ਚਲਾਉਂਦੀ ਸੀ ਤੇ ਉਹ ਮੇਰੇ ਪਿੱਛੇ ਬੈਠਦਾ ਸੀ। ਮੈਂ ਸ਼ਰਮ ਮਹਿਸੂਸ ਕਰਦੀ ਸੀ ਕਿਉਂਕਿ ਉਹ ਮੇਰੇ ਪਿੱਛੇ ਬੈਠਾ ਮੇਰੀ ਪਿੱਠ ਦੇ ਨਾਲ ਲੱਗਦਾ ਸੀ। ਜਦੋਂ ਕੋਈ ਮੋੜ ਮੁੜਦਾ ਹੁੰਦਾ ਤਾਂ ਉਹ ਮੇਰੇ ਹੱਥਾਂ 'ਤੇ ਹੱਥ ਰੱਖ ਕੇ ਹੈਂਡਲ ਮੋੜਨਾ ਸਿਖਾਉਂਦਾ ਸੀ। ਮੈਨੂੰ ਬੜਾ ਅਜੀਬ ਜਿਹਾ ਲੱਗਦਾ ਸੀ ਤੇ ਮੇਰੀ ਧੌਣ ਦੇ ਲਾਗੇ ਆਪਣਾ ਮੂੰਹ ਕਰਕੇ ਦੱਸ ਦਿੰਦਾ ਹੁੰਦਾ ਸੀ, ਇਸ ਤਰ੍ਹਾਂ ਰੇਸ ਦਿਓ, ਇਸ ਤਰ੍ਹਾਂ ਹੌਲੀ ਬ੍ਰੇਕ ਲਾਓ। ਮੈਨੂੰ ਬਹੁਤ ਅਜੀਬ ਜਿਹਾ ਲੱਗਦਾ ਸੀ, ਸ਼ਰਮ ਵੀ ਮਹਿਸੂਸ ਹੁੰਦੀ ਸੀ, ਪਰ ਬੇਸ਼ਰਮੀ ਜਿਹੀ ਤੇ ਝਿਜਕ ਆਪਣੇ ਮਨ ਵਿੱਚੋਂ ਕੱਢ ਕੇ ਮੈਂ ਸਕੂਟਰੀ ਸਿੱਖਣ ਲੱਗ ਪਈ। ਇੱਕ ਦਿਨ ਉਹ ਮੇਰੇ ਜ਼ਿਆਦਾ ਹੀ ਕੋਲ ਹੋ ਗਿਆ। ਮੈਂ ਉਹਨੂੰ ਕਿਹਾ ਕਿ ਥੋੜ੍ਹਾ ਪਿੱਛੇ ਹੋ ਜਾਓ, ਮੈਨੂੰ ਕੰਫਰਟੇਬਲ ਜਿਹਾ ਨਹੀਂ ਲੱਗਦਾ। ਕਹਿੰਦਾ, ਤੁਹਾਨੂੰ ਸਭ ਕੁਝ ਕੰਫਰਟੇਬਲ ਲੱਗੂਗਾ ਜਦੋਂ ਤੁਸੀਂ ਸਕੂਟਰੀ ਸਿੱਖ ਗਏ। ਸਕੂਟਰੀ ਤਾਂ ਇੱਦਾਂ ਹੀ ਸਿਖਾ ਹੁੰਦੀ ਆ, ਜੇ ਮੈਂ ਪਿੱਛੇ ਹੋ ਗਿਆ ਤਾਂ ਤੁਸੀਂ ਆਪ ਵੀ ਡਿੱਗੋਗੇ, ਨਾਲੇ ਮੈਨੂੰ ਵੀ ਸੁੱਟ ਦਿਓਗੇ। ਬੜੇ ਪਿਆਰ ਨਾਲ ਮੇਰੇ ਨਾਲ ਬੋਲਦਾ ਸੀ। ਫਿਰ ਇੱਕ ਦਿਨ ਮੈਂ ਹੈਂਡਲ ਸੰਭਾਲਣ ਲੱਗ ਪਈ ਤੇ ਸਕੂਟਰੀ ਵਧੀਆ ਚਲਾਉਣ ਲੱਗ ਪਈ। ਉਹ ਵੀ ਕਹਿਣ ਲੱਗਾ ਕਿ ਚਲੋ ਬਾਜ਼ਾਰ ਚੱਲਦੇ ਹਾਂ, ਨਾਲੇ ਤੁਹਾਨੂੰ ਟਰੈਫਿਕ ਵਿੱਚੋਂ ਲੰਘਾਉਣੀ ਸਿਖਾ ਦਿਊਂਗਾ। ਮੈਂ ਉਹਦੇ ਨਾਲ ਬਾਜ਼ਾਰ ਚਲੀ ਗਈ। ਜਦੋਂ ਮੈਂ ਉਹਦੇ ਨਾਲ ਬਾਜ਼ਾਰ ਗਈ ਤਾਂ ਟਰੈਫਿਕ ਬਹੁਤ ਜ਼ਿਆਦਾ ਸੀ। ਮੈਨੂੰ ਬਹੁਤ ਜ਼ਿਆਦਾ ਡਰ ਲੱਗਦਾ ਸੀ। ਮੈਂ ਪਹਿਲੀ ਵਾਰ ਸਕੂਟਰੀ ਚਲਾ ਕੇ ਬਾਜ਼ਾਰ ਗਈ ਸੀ। ਮੈਂ ਉਹਨੂੰ ਕਿਹਾ ਕਿ ਯੁਵਰਾਜ, ਤੁਸੀਂ ਸਕੂਟਰੀ ਚਲਾਓ ਤੇ ਕਿਸੇ ਸਾਫ਼ ਜਿਹੇ ਰੋਡ 'ਤੇ ਮੈਨੂੰ ਫੜਾ ਦਿਓ। ਮੈਨੂੰ ਕਹਿਣ ਲੱਗਾ ਕਿ ਠੀਕ ਆ, ਚੱਲ ਮੇਰੇ ਮਗਰ ਬੈਠ ਜਾਓ। ਮੈਂ ਉਹਦੇ ਮਗਰ ਬੈਠ ਗਈ ਤਾਂ ਗਰਮੀ ਬਹੁਤ ਜ਼ਿਆਦਾ ਸੀ। ਸ਼ਾਮ ਦੇ 5 ਵੱਜ ਗਏ ਸੀ। ਇੰਨੀ ਧੁੱਪ ਵਿੱਚ ਮੈਨੂੰ ਵਾਰ-ਵਾਰ ਪਿਆਸ ਲੱਗ ਰਹੀ ਸੀ। ਮੈਂ ਉਹਨੂੰ ਕਿਹਾ ਕਿ ਯੁਵਰਾਜ, ਕਿਸੇ ਦੁਕਾਨ ਤੋਂ ਇੱਕ ਪਾਣੀ ਦੀ ਬੋਤਲ ਲੈ ਲਓ, ਮੈਨੂੰ ਬਹੁਤ ਪਿਆਸ ਲੱਗੀ ਆ। ਉਹ ਮੈਨੂੰ ਕਹਿਣ ਲੱਗਿਆ, ਕੋਈ ਗੱਲ ਨਹੀਂ, ਇੱਥੇ ਲਾਗੇ ਹੀ ਸਾਡੇ ਰਿਸ਼ਤੇਦਾਰ ਰਹਿੰਦੇ ਆ, ਆਪਾਂ ਉਹਨਾਂ ਦੇ ਘਰੇ ਚਲੇ ਜਾਂਦੇ ਹਾਂ ਤੇ ਚਾਹ ਪਾਣੀ ਪੀ ਕੇ ਆਰਾਮ ਨਾਲ ਘਰ ਆਵਾਂਗੇ ਤੇ ਫਿਰ ਨਾਲੇ ਤੈਨੂੰ ਸਕੂਟਰੀ ਵੀ 2 ਘੰਟੇ ਆਰਾਮ ਨਾਲ ਖੁੱਲ੍ਹੇ ਰੋਡ 'ਤੇ ਸਿਖਾਊਂਗਾ। ਮੈਂ ਉਹਦੀ ਗੱਲ ਮੰਨ ਲਈ। ਜਦੋਂ ਮੈਂ ਉਹਦੇ ਨਾਲ ਉਹਦੇ ਰਿਸ਼ਤੇਦਾਰਾਂ ਦੇ ਘਰ ਗਈ ਤਾਂ ਉਹਨਾਂ ਦੇ ਰਿਸ਼ਤੇਦਾਰਾਂ ਦਾ ਘਰ ਪਿੰਡੋਂ ਬਾਹਰ-ਬਾਹਰ ਸੀ। ਉਹਨਾਂ ਨੇ ਆਪਣੀ ਜ਼ਮੀਨ ਵਿੱਚ ਹੀ ਘਰ ਬਣਾਇਆ ਹੋਇਆ ਸੀ। ਉਹਨਾਂ ਦੇ ਗੇਟ ਵਿੱਚ ਜਾਂਦੇ ਹੀ ਮੈਨੂੰ ਬੜਾ ਅਜੀਬ ਜਿਹਾ ਲੱਗਿਆ। ਕਿਸੇ ਬੱਚੇ ਜਾਂ ਕਿਸੇ ਵੱਡੇ ਇਨਸਾਨ ਦੀ ਮੈਨੂੰ ਕੋਈ ਹੀ ਨਹੀਂ ਆ ਰਹੀ ਸੀ। ਮੈਂ ਉਹਨੂੰ ਕਿਹਾ ਕਿ ਯੁਵਰਾਜ, ਇਹਨਾਂ ਦੇ ਘਰ ਵਿੱਚ ਤਾਂ ਕੋਈ ਵੀ ਨਹੀਂ। ਉਹ ਕਹਿਣ ਲੱਗਾ ਕਿ ਇਹ ਮੇਰੀ ਭੂਆ ਦਾ ਘਰ ਹੈ, ਪਰ ਉਹ ਘਰ ਨਹੀਂ, ਉਹ ਵੀ ਆਪਣੇ ਰਿਸ਼ਤੇਦਾਰੀ ਵਿੱਚ ਕਿਤੇ ਵਿਆਹ ਗਏ ਹੋਏ ਆ। ਭੂਆ ਦੀ ਸੱਸ ਹੀ ਘਰੇ ਆ, ਆਪਾਂ ਇੱਥੇ ਕੁਝ ਦੇਰ ਰੁਕਦੇ ਹਾਂ। ਜਦੋਂ ਅਸੀਂ ਅੰਦਰ ਗਏ ਤਾਂ ਇੱਕ ਬਜ਼ੁਰਗ ਔਰਤ ਬੈਠੀ ਸੀ। ਅਸੀਂ ਦੋਵਾਂ ਨੇ ਉਹਨੂੰ ਬੁਲਾਇਆ ਤਾਂ ਯੁਵਰਾਜ ਨੇ ਮੈਨੂੰ ਇੱਕ ਕਮਰੇ ਵਿੱਚ ਬੈਠਣ ਲਈ ਕਹਿ ਦਿੱਤਾ। ਮੈਂ ਉਹਦੇ ਨਾਲ ਕਮਰੇ ਵਿੱਚ ਬੈਠ ਗਈ। ਉਹ ਮੇਰੇ ਲਈ ਠੰਡਾ ਪਾਣੀ ਲੈ ਕੇ ਆਇਆ ਤੇ ਕਹਿਣ ਲੱਗਾ, ਜੇ ਕੁਝ ਖਾਣ ਨੂੰ ਦਿਲ ਕਰਦਾ ਤਾਂ ਦੱਸ ਦੇ, ਭੂਆ ਦੇ ਘਰ ਖਾਣ ਨੂੰ ਬਹੁਤ ਕੁਝ ਪਿਆ। ਮੈਂ ਕਿਹਾ, ਨਹੀਂ ਨਹੀਂ, ਪਾਣੀ ਪੀ ਕੇ ਆਪਾਂ ਚੱਲਦੇ ਹਾਂ। ਹਜੇ ਮੈਂ ਇੰਨੀ ਗੱਲ ਹੀ ਕਹੀ ਸੀ ਤਾਂ ਉਹ ਕਹਿਣ ਲੱਗਾ ਕਿ ਨਹੀਂ ਨਹੀਂ, ਇੰਨੀ ਜਲਦੀ ਵੀ ਕੀ ਆ। ਮੈਂ ਪਾਣੀ ਪੀਤਾ ਤੇ ਗਲਾਸ ਟੇਬਲ 'ਤੇ ਰੱਖ ਦਿੱਤਾ। ਯੁਵਰਾਜ ਨੇ ਅੰਦਰੋਂ ਦਰਵਾਜ਼ਾ ਬੰਦ ਕੀਤਾ ਤੇ ਕੁੰਡੀ ਲਾ ਲਈ। ਮੈਂ ਉਹਨੂੰ ਕਿਹਾ ਕਿ ਯੁਵਰਾਜ, ਇਹ ਤੁਸੀਂ ਕੀ ਕਰ ਰਹੇ ਹੋ? ਦਰਵਾਜ਼ਾ ਖੋਲ੍ਹੋ, ਆਪਾਂ ਚੱਲੀਏ, ਹੁਣ ਰੈਸਟ ਕਰਨ ਦਾ ਟਾਈਮ ਨਹੀਂ ਆ, ਹੁਣ ਆਪਾਂ ਨੂੰ ਇੱਥੋਂ ਜਾਣਾ ਚਾਹੀਦਾ। ਮੇਰੀ ਇਹ ਗੱਲ ਸੁਣ ਕੇ ਯੁਵਰਾਜ ਨੇ ਆਪਣੇ ਮੂੰਹ 'ਤੇ ਸਮਾਈਲ ਜਿਹੀ ਲਿਆਂਦੀ ਤੇ ਕਹਿਣ ਲੱਗਾ, ਇੰਨੀ ਵੀ ਜਲਦੀ ਕੀ ਆ, ਇੰਨਾ ਸੋਹਣਾ ਹੁਸਨ ਜਿਸ ਮੁੰਡੇ ਦੇ ਕੋਲ ਹੋਵੇ ਉਹਦਾ ਦਿਲ ਕਿੱਦਾਂ ਕਰੂਗਾ ਕਿਤੇ ਜਾਣ ਨੂੰ। ਮੈਂ ਕਿਹਾ ਕਿ ਇਹ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਉਹ ਕਹਿਣ ਲੱਗਾ ਕਿ ਤੈਨੂੰ ਪਤਾ ਨਾ ਕਿ ਜਿੱਦਣ ਦੀ ਤੂੰ ਮੇਰੇ ਕੋਲੋਂ ਸਕੂਟਰੀ ਸਿੱਖਦੀ ਐ, ਮੈਨੂੰ ਤੇਰੇ ਨਾਲ ਅਚਾਨਕ ਪਿਆਰ ਹੋ ਗਿਆ। ਮੈਨੂੰ ਤੇਰੇ ਬਿਨਾਂ ਕੁਝ ਚੰਗਾ ਨਹੀਂ ਲੱਗਦਾ। ਜਿੰਨਾ ਟਾਈਮ ਤੂੰ ਮੇਰੇ ਕੋਲ ਸਕੂਟਰੀ ਸਿੱਖਣ ਲਈ ਨਹੀਂ ਆਉਂਦੀ, ਓਨਾ ਟਾਈਮ ਮੈਨੂੰ ਇੰਝ ਲੱਗਦਾ ਰਹਿੰਦਾ ਕਿ ਜਿਵੇਂ ਇਕੱਲਾ ਹੀ ਮੈਂ ਹੋਵਾਂ। ਮੇਰੇ ਦਿਲ ਵਿੱਚ ਤੇਰੀ ਤਾਂਘ ਜਿਹੀ ਰਹਿੰਦੀ ਆ ਕਿ ਤੂੰ ਜਲਦੀ ਤੋਂ ਜਲਦੀ ਸਕੂਲ ਤੋਂ ਆਵੇਂ ਤੇ ਮੇਰੇ ਕੋਲੋਂ ਸਕੂਟਰੀ ਸਿੱਖਣ ਲਈ ਆ ਜਾਵੇਂ। ਮੈਨੂੰ ਤੇਰੇ ਨਾਲ ਪਿਆਰ ਹੋ ਗਿਆ। ਮੈਂ ਉਹਦੀ ਇਹ ਗੱਲ ਸੁਣੀ ਤੇ ਉੱਠ ਕੇ ਖੜ੍ਹੀ ਹੋ ਗਈ। ਮੈਂ ਕਿਹਾ, ਮੈਂ ਇਹੋ ਜਿਹੀ ਬਿਲਕੁਲ ਨਹੀਂ ਆ। ਮੈਂ ਇੱਕ ਚੰਗੇ ਤੇ ਸ਼ਰੀਫ ਪਰਿਵਾਰ ਦੀ ਧੀ ਹਾਂ। ਮੇਰੀ ਮਾਸੀ ਨੇ ਤੇਰੇ 'ਤੇ ਯਕੀਨ ਕਰਕੇ ਮੈਨੂੰ ਸਕੂਟਰੀ ਸਿੱਖਣ ਲਈ ਤੇਰੇ ਕੋਲ ਭੇਜਿਆ, ਨਹੀਂ ਤਾਂ ਅੱਜ ਤੱਕ ਮੈਂ ਕਿਸੇ ਮੁੰਡੇ 'ਤੇ ਯਕੀਨ ਨਹੀਂ ਕੀਤਾ। ਇੱਥੋਂ ਤੱਕ ਕਿ ਜਵਾਨ ਮੁੰਡੇ ਮੇਰੇ ਕੋਲ ਟਿਊਸ਼ਨ ਪੜ੍ਹਨ ਲਈ ਵੀ ਆਉਂਦੇ ਰਹੇ ਆ। ਕਿਸੇ ਵੱਲ ਮੈਂ ਮਾੜੀ ਨਜ਼ਰ ਨਾਲ ਨਹੀਂ ਦੇਖਿਆ ਤੇ ਤੁਸੀਂ ਮੇਰੇ ਨਾਲ ਕਿੱਦਾਂ ਦੀਆਂ ਗੱਲਾਂ ਕਰਦੇ ਹੋ? ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਉਹ ਮੈਨੂੰ ਕਹਿਣ ਲੱਗਾ ਕਿ ਇਹਦੇ ਵਿੱਚ ਸ਼ਰਮ ਵਾਲੀ ਕਿਹੜੀ ਗੱਲ ਹੈ? ਇੰਨਾ ਕਹਿੰਦੇ ਹੋਏ ਉਹਨੇ ਮੈਨੂੰ ਆਪਣੀਆਂ ਬਾਹਾਂ ਵਿੱਚ ਲੈ ਲਿਆ ਤੇ ਮੈਨੂੰ ਜੱਫੀ ਪਾ ਲਈ। ਮੈਂ ਉਹਨੂੰ ਕਿਹਾ ਕਿ ਮੈਨੂੰ ਛੱਡ ਦਿਓ, ਇੱਦਾਂ ਚੰਗੇ ਨਹੀਂ ਲੱਗੀਦਾ, ਕਿਸੇ ਦੇ ਘਰ ਵਿੱਚ ਆਪਾਂ ਖੜ੍ਹੇ ਹਾਂ, ਪਲੀਜ਼ ਜੇ ਮੇਰਾ ਦਿਲ ਮੰਨੂਗਾ ਤਾਂ ਮੈਂ ਤੁਹਾਨੂੰ ਹਾਂ ਕਰ ਦੇਵਾਂਗੀ। ਮੈਂ ਅੱਜ ਤੱਕ ਕਿਸੇ ਮੁੰਡੇ ਦੇ ਲਈ ਆਪਣੇ ਦਿਲ ਵਿੱਚ ਕੋਈ ਫੀਲਿੰਗ ਨਹੀਂ ਰੱਖੀ। ਤਾਂ ਯੁਵਰਾਜ ਮੇਰੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਹਿਣ ਲੱਗਾ ਕਿ ਅੱਜ ਤੋਂ ਮੇਰੇ ਲਈ ਫੀਲਿੰਗ ਲੈਣੀ ਸ਼ੁਰੂ ਕਰ ਦੇ। ਮੇਰੇ ਲਈ ਹੀ ਤੇਰੇ ਦਿਲ ਵਿੱਚ ਪਿਆਰ ਹੋਣਾ ਚਾਹੀਦਾ। ਮੈਂ ਤੈਨੂੰ ਬਹੁਤ ਪਿਆਰ ਕਰਦਾ। ਤੈਨੂੰ ਵੇਖਦਿਆਂ ਹੀ ਮੇਰੇ ਦਿਲ ਵਿੱਚੋਂ ਇੱਕ ਪਿਆਰੀ ਜਿਹੀ ਆਵਾਜ਼ ਨਿਕਲਦੀ ਆ ਤੇ ਉਹ ਸੀ ਕਿ ਮੇਰੀ ਜ਼ਿੰਦਗੀ ਤੇਰੇ ਨਾਲ ਹੀ ਲੰਘੇ। ਤੂੰ ਮੈਨੂੰ ਬਹੁਤ ਸੋਹਣੀ ਲੱਗਦੀ ਐ। ਮੈਂ ਆਪਣੇ ਆਪ ਨੂੰ ਛੁਡਾਉਣ ਦੀ ਕੋਸ਼ਿਸ਼ ਕੀਤੀ, ਪਰ ਇਸ ਤੋਂ ਪਹਿਲਾਂ ਹੀ ਯੁਵਰਾਜ ਨੇ ਮੇਰੀ ਗੱਲ੍ਹ 'ਤੇ ਕਿਸ ਕਰ ਦਿੱਤੀ ਤੇ ਕਹਿਣ ਲੱਗਾ, ਮੈਂ ਤੇਰੇ ਨਾਲ ਜ਼ਬਰਦਸਤੀ ਨਹੀਂ ਕਰਨਾ ਚਾਹੁੰਦਾ, ਇਸ ਲਈ ਮੈਨੂੰ ਹੁਣੇ ਹਾਂ ਕਰ ਦੇ। ਮੈਂ ਤੇਰੀ ਵੇਟ ਨਹੀਂ ਕਰਨਾ ਚਾਹੁੰਦਾ ਤੇ ਨਾ ਹੀ ਮੈਂ ਇਹ ਚਾਹੁੰਦਾ ਕਿ ਕੱਲ੍ਹ ਨੂੰ ਤੂੰ ਮੈਨੂੰ ਕੋਈ ਬਹਾਨਾ ਲਾਵੇਂ ਤੇ ਸਕੂਟਰੀ ਸਿੱਖਣ ਹੀ ਨਾ ਆਵੇਂ। ਮੈਂ ਤੇਰੇ ਕੋਈ ਸੱਟ ਨਹੀਂ ਲੱਗਣ ਦੇਣਾ ਚਾਹੁੰਦਾ, ਇਸ ਲਈ ਤੈਨੂੰ ਮੈਂ ਆਪਣੇ ਨਾਲ ਰੱਖਦਾ, ਨਹੀਂ ਤਾਂ ਮੈਂ ਤੈਨੂੰ ਦਿਲੋਂ ਪਿਆਰ ਕਰਦਾ, ਇਸ ਲਈ ਤੇਰੇ ਲਈ ਸਪੈਸ਼ਲ ਟਾਈਮ ਕੱਢ ਕੇ ਆਉਂਦਾ ਤੇ ਤੇਰੀ ਮਾਸੀ ਮੇਰੇ 'ਤੇ ਬਹੁਤ ਯਕੀਨ ਵੀ ਕਰਦੀ ਹੈ। ਉੱਪਰੋਂ ਇੰਨਾ ਸੋਹਣਾ ਹੁਸਨ ਤੇ ਜਵਾਨੀ ਦੇਖ ਕੇ ਕਿਸ ਮੁੰਡੇ ਦਾ ਮਨ ਨਹੀਂ ਲਲਚਾਉਂਦਾ। ਮੈਂ ਉਹਦੀ ਇਹ ਗੱਲ ਸੁਣ ਕੇ ਹੈਰਾਨ ਹੋ ਗਈ ਕਿ ਉਹ ਮੈਨੂੰ ਕੁਝ ਦਿਨਾਂ ਵਿੱਚ ਹੀ ਇੰਨਾ ਪਿਆਰ ਕਰਨ ਲੱਗ ਪਿਆ। ਮੈਂ ਉਹਨੂੰ ਹਾਂ ਨਹੀਂ ਕਰਨਾ ਚਾਹੁੰਦੀ ਸੀ, ਪਰ ਮੈਂ ਮਜਬੂਰ ਹੋ ਗਈ ਸੀ। ਮੈਂ ਉਹਨੂੰ ਹਾਂ ਕਰ ਬੈਠੀ। ਓਨਾ ਟਾਈਮ ਉਹ ਮੈਨੂੰ ਛੱਡਦਾ ਹੀ ਨਹੀਂ ਸੀ। ਮੈਨੂੰ ਆਪਣੀ ਇੱਜ਼ਤ ਬਹੁਤ ਪਿਆਰੀ ਸੀ, ਇਸ ਲਈ ਮੈਂ ਉਹਨੂੰ ਹਾਂ ਕਰਕੇ ਆਪਣੀ ਜਾਨ ਛੁਡਾਉਣਾ ਸਹੀ ਸਮਝਿਆ। ਜੇ ਮੈਂ ਉਹਨੂੰ ਨਾ ਕਰਦੀ ਤਾਂ ਮੈਂ ਉਹਦੇ ਨਾਲ ਕੋਈ ਬਹਿਸਬਾਜ਼ੀ ਕਰਕੇ ਕੋਈ ਤਮਾਸ਼ਾ ਬਣਾਉਂਦੀ ਤਾਂ ਪੱਕਾ ਉਹ ਮੇਰੀ ਇੱਜ਼ਤ ਨੂੰ ਲੁੱਟ ਸਕਦਾ ਸੀ। ਸ਼ਾਇਦ ਰੱਬ ਨੇ ਮੈਨੂੰ ਬਚਾ ਲਿਆ ਸੀ। ਮੈਂ ਉਹਨੂੰ ਹਾਂ ਕੀਤੀ ਤਾਂ ਮੈਂ ਉਹਦੇ ਨਾਲ ਫੋਨ 'ਤੇ ਗੱਲ ਵੀ ਕਰਨ ਲੱਗ ਪਈ। ਅਸੀਂ ਰਾਤ ਦਿਨ ਇੱਕ ਦੂਜੇ ਨਾਲ ਗੱਲਾਂ ਕਰਦੇ ਹੁੰਦੇ ਸੀ। ਹਰ ਰੋਜ਼ ਮੈਨੂੰ ਸਕੂਟਰੀ ਸਿਖਾਉਣ ਲਈ ਜਾਂਦਾ। ਪੂਰਾ ਮਹੀਨਾ ਹੋ ਗਿਆ ਸੀ। ਮਾਸੀ ਕਹਿਣ ਲੱਗੀ ਕਿ ਪੂਜਾ, ਤੈਨੂੰ ਹਜੇ ਤੱਕ ਸਕੂਟਰੀ ਚਲਾਉਣੀ ਹੀ ਨਹੀਂ ਆਈ। ਤਾਂ ਮੈਂ ਕਿਹਾ ਕਿ ਮਾਸੀ, ਮੈਨੂੰ ਥੋੜ੍ਹਾ ਥੋੜ੍ਹਾ ਡਰ ਲੱਗਦਾ, ਟਰੈਫਿਕ ਦੇ ਵਿੱਚ ਬਹੁਤ ਵੱਡੇ ਸਾਧਨ ਹੁੰਦੇ ਆ, ਇਸ ਲਈ ਮੈਨੂੰ ਉਹਨਾਂ ਤੋਂ ਡਰ ਲੱਗਦਾ। ਤਾਂ ਮਾਸੀ ਕਹਿਣ ਲੱਗੀ, ਕੋਈ ਗੱਲ ਨਹੀਂ, ਤੂੰ ਤਸੱਲੀ ਨਾਲ ਸਕੂਟਰੀ ਸਿੱਖ ਲੈ, ਪਰ ਧਿਆਨ ਨਾਲ ਚਲਾਈਂ, ਤੇਰਾ ਹਜੇ ਵਿਆਹ ਹੋਣਾ, ਕਿਤੇ ਸੱਟ ਨਾ ਲਵਾ ਲਵੀਂ। ਮੈਂ ਮਨ ਵਿੱਚ ਸੋਚਿਆ ਕਿ ਜਿਹਦੇ ਕੋਲੋਂ ਮੈਨੂੰ ਸਕੂਟਰੀ ਸਿੱਖਣ ਲਈ ਲਾਇਆ, ਉਹ ਤਾਂ ਮੈਨੂੰ ਸਕੂਟਰੀ ਚਲਾਉਣ ਹੀ ਨਹੀਂ ਦਿੰਦਾ, ਸਗੋਂ ਮੈਨੂੰ ਹੱਦੋਂ ਵੱਧ ਪਿਆਰ ਕਰਦਾ ਤੇ ਤੁਹਾਡੇ ਨਾਲੋਂ ਜ਼ਿਆਦਾ ਫਿਕਰ ਉਹ ਮੇਰੀ ਕਰਦਾ। ਮੈਂ ਅਜੇ ਮਨ ਵਿੱਚ ਇਹੀ ਗੱਲਾਂ ਸੋਚਦੀ ਰਹੀ ਸੀ ਕਿ ਸ਼ਾਮ ਨੂੰ ਯੁਵਰਾਜ ਘਰ ਆ ਗਿਆ। ਕਹਿਣ ਲੱਗਾ, ਆਂਟੀ, ਪੂਜਾ ਨੂੰ ਭੇਜ ਦਿਓ, ਅੱਜ ਮੈਂ ਕਿਤੇ ਜ਼ਰੂਰੀ ਕੰਮ ਜਾਣਾ, ਇਸ ਲਈ ਮੈਂ ਜਲਦੀ ਵਿੱਚ ਆ ਤੇ ਇਹਨੂੰ ਥੋੜ੍ਹਾ ਜਿਹਾ ਟਾਈਮ ਲਵਾ ਕੇ ਘਰ ਛੱਡ ਜਾਊਂਗਾ। ਉਹਨੂੰ ਦੇਖ ਕੇ ਤਾਂ ਮੈਨੂੰ ਇੰਝ ਲੱਗਦਾ ਸੀ ਜਿਵੇਂ ਮੇਰੇ ਸਾਹ ਵਿੱਚ ਸਾਹ ਪੈ ਗਏ। ਮੈਨੂੰ ਵੀ ਉਹਦੇ ਨਾਲ ਦਿਲੋਂ ਪਿਆਰ ਹੋ ਗਿਆ ਸੀ। ਇਹ ਪਹਿਲੀ ਵਾਰ ਮੈਨੂੰ ਪਿਆਰ ਹੋਇਆ ਸੀ ਜਿਹੜਾ ਯੁਵਰਾਜ ਨਾਲ ਹੀ ਹੋਇਆ ਸੀ ਤੇ ਉਹਦੇ ਬਿਨਾਂ ਮੈਨੂੰ ਵੀ ਸਭ ਕੁਝ ਅਧੂਰਾ ਜਿਹਾ ਲੱਗਦਾ ਸੀ। ਮੈਂ ਯੁਵਰਾਜ ਨਾਲ ਚਲੀ ਗਈ। ਸਾਰਾ ਬਾਜ਼ਾਰ ਘੁੰਮ ਕੇ ਯੁਵਰਾਜ ਨੇ ਮੈਨੂੰ ਘਰ ਛੱਡ ਕੇ ਉਹ ਕਿਤੇ ਚਲਾ ਗਿਆ ਸੀ। ਜਦੋਂ ਮੈਂ ਉਹਨੂੰ ਫੋਨ ਕੀਤਾ ਤਾਂ ਕਹਿਣ ਲੱਗਾ, ਮੈਨੂੰ ਜ਼ਰੂਰੀ ਕੰਮ ਸੀ, ਇਸ ਲਈ ਕਿਤੇ ਗਿਆ ਹੋਇਆ ਸੀ। ਬਸ ਹੁਣ ਤੂੰ ਮੈਨੂੰ ਮਿਲਣ ਦੇ ਲਈ ਤਿਆਰ ਹੋ ਜਾ, ਆਪਾਂ ਕੱਲ੍ਹ ਨੂੰ ਕਿਸੇ ਵਧੀਆ ਰੈਸਟੋਰੈਂਟ ਵਿੱਚ ਮਿਲਾਂਗੇ। ਮੈਂ ਉਹਨੂੰ ਇਸ ਗੱਲ ਲਈ ਵੀ ਹਾਂ ਕਰ ਬੈਠੀ, ਕਿਉਂਕਿ ਮੈਂ ਆਪ ਵੀ ਉਹਨੂੰ ਮਿਲਣਾ ਚਾਹੁੰਦੀ ਸੀ। ਮੇਰੇ ਦਿਲ ਵਿੱਚ ਆਪਣੇ ਆਪ ਹੀ ਉਹਦੇ ਲਈ ਪਿਆਰ ਜਿਹਾ ਹੁੰਦਾ ਸੀ।
ਕਾਸ਼ ਮੇਰੇ ਕੋਲ ਉਹ ਹਰ ਵੇਲੇ ਯੁਵਰਾਜ ਹੀ ਰਹੇ। ਮੈਂ ਕਿਸੇ ਮੁੰਡੇ ਨੂੰ ਪਹਿਲੀ ਵਾਰ ਪਿਆਰ ਕੀਤਾ ਸੀ, ਸ਼ਾਇਦ ਇਸ ਲਈ ਮੈਨੂੰ ਇੱਕ ਪਿਆਰੀ ਜਿਹੀ ਫੀਲਿੰਗ ਆਉਂਦੀ ਸੀ। ਸਾਡਾ ਦੋਵਾਂ ਦਾ ਪਿਆਰ ਬਹੁਤ ਗੂੜ੍ਹਾ ਪੈ ਗਿਆ ਸੀ। ਅਸੀਂ ਦੋਵਾਂ ਨੇ ਸਾਰੀ ਜ਼ਿੰਦਗੀ ਸਾਥ ਨਿਭਾਉਣ ਦਾ ਵਾਅਦਾ ਕਰ ਲਿਆ ਸੀ। ਫਿਰ ਅਗਲੇ ਦਿਨ ਮੈਂ ਉਹਨੂੰ ਮਿਲਣ ਦੇ ਲਈ ਰੈਸਟੋਰੈਂਟ ਗਈ। ਸਕੂਟਰੀ ਸਿੱਖਣ ਦੇ ਬਹਾਨੇ ਹੀ ਅਸੀਂ ਇੱਕ ਦੂਸਰੇ ਨੂੰ ਮਿਲਦੇ ਸੀ। ਤਾਂ ਉਹ ਮੈਨੂੰ ਰੈਸਟੋਰੈਂਟ ਤੋਂ ਆਪਣੇ ਕਿਸੇ ਦੋਸਤ ਦੇ ਘਰ ਲੈ ਗਿਆ, ਜਿੱਥੇ ਅਸੀਂ 2 ਘੰਟੇ ਕਮਰੇ ਵਿੱਚ ਰਹੇ। ਸਾਡੇ ਵਿੱਚ ਉਹ ਸਭ ਕੁਝ ਹੋ ਗਿਆ ਸੀ। ਮੈਂ ਯੁਵਰਾਜ ਤੋਂ ਬਹੁਤ ਖੁਸ਼ ਸੀ। ਉਹਨੇ ਮੈਨੂੰ ਇੰਨਾ ਪਿਆਰ ਕੀਤਾ ਕਿ ਮੈਂ ਕਦੀ ਸੋਚ ਵੀ ਨਹੀਂ ਸਕਦੀ ਸੀ। ਉਹ ਮੇਰੇ ਨਾਲ ਇੰਨਾ ਖੁਸ਼ ਸੀ ਕਿ ਜਿਵੇਂ ਉਹਦਾ ਖੂਨ ਹੋਰ ਵੀ ਵੱਧ ਗਿਆ ਹੋਵੇ। ਵਾਰ-ਵਾਰ ਮੈਨੂੰ ਪਿਆਰ ਨਾਲ ਗਲੇ ਲਗਾਉਣਾ ਤੇ ਮੇਰਾ ਮੂੰਹ ਚੁੰਮਣਾ ਉਹਨੂੰ ਚੰਗਾ ਲੱਗਦਾ ਸੀ। ਉਹ ਮੇਰੀ ਜਾਨ ਬਣ ਗਿਆ ਸੀ। ਫਿਰ ਇੱਕ ਦਿਨ ਮੇਰੀ ਮੰਮੀ ਦਾ ਫੋਨ ਆਇਆ, ਕਹਿਣ ਲੱਗੀ ਕਿ ਪੂਜਾ, ਤੈਨੂੰ ਨੌਕਰੀ ਪਤਾ ਨਹੀਂ ਮਿਲਣੀ ਆ ਕਿ ਨਹੀਂ, ਹੁਣ ਤੂੰ ਵਿਆਹ ਕਰਵਾ ਲੈ। ਮੈਂ ਵੀ ਆਪਣਾ ਇਹ ਬੋਝ ਹਲਕਾ ਕਰਨਾ ਚਾਹੁੰਦੀ ਹਾਂ ਤੇ ਤੇਰੇ ਵਿਆਹ ਲਈ ਮੈਂ ਇੱਕ ਮੁੰਡਾ ਦੇਖ ਲਿਆ, ਮੈਨੂੰ ਉਹ ਬਹੁਤ ਪਸੰਦ ਆ। ਅਸੀਂ ਹੁਣ ਰਿਸ਼ਤੇ ਦੀ ਗੱਲ ਅੱਗੇ ਤੋਰਾਂਗੇ। ਤੂੰ ਆਹੀ ਮਹੀਨਾ ਸਕੂਲ ਵਿੱਚ ਪੂਰਾ ਕਰ ਤੇ ਤਨਖਾਹ ਲੈ ਕੇ ਵਾਪਸ ਘਰ ਆ ਜਾ। ਮੈਂ ਜਦੋਂ ਇਹ ਗੱਲ ਸੁਣੀ ਤਾਂ ਮੇਰੇ ਹੋਸ਼ ਉੱਡ ਗਏ। ਮੇਰੀ ਮਾਂ ਨੇ ਮੈਨੂੰ ਬਿਨਾਂ ਪੁੱਛੇ ਹੀ ਮੇਰੇ ਵਿਆਹ ਦੀ ਗੱਲ ਤੋਰ ਲਈ। ਮੈਨੂੰ ਇਹ ਚੰਗਾ ਨਹੀਂ ਲੱਗਦਾ ਸੀ, ਪਰ ਯੁਵਰਾਜ ਬਿਨਾਂ ਮੇਰਾ ਜੀਣਾ ਅਧੂਰਾ ਸੀ। ਮੈਂ ਤਾਂ ਯੁਵਰਾਜ ਨੂੰ ਬਹੁਤ ਪਿਆਰ ਕਰਦੀ ਸੀ ਤੇ ਉਹ ਸਭ ਕੁਝ ਵੀ ਉਹਦੇ ਨਾਲ ਕਰ ਲਿਆ ਸੀ। ਮੈਂ ਉਹਦੇ ਨਾਲ ਹੀ ਆਪਣੀ ਜ਼ਿੰਦਗੀ ਲੰਘਾਉਣਾ ਚਾਹੁੰਦੀ ਸੀ। ਮੈਂ ਜਦੋਂ ਯੁਵਰਾਜ ਨਾਲ ਗੱਲ ਕੀਤੀ ਤਾਂ ਉਹ ਕਹਿਣ ਲੱਗਾ, ਤੇਰੇ ਘਰ ਦੇ ਮੰਨਣ ਜਾਂ ਨਾ, ਪਰ ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦਾ ਤੇ ਨਾ ਹੀ ਤੈਨੂੰ ਕਿਤੇ ਹੋਰ ਵਿਆਹ ਕਰਵਾਉਂਦੀ ਨੂੰ ਦੇਖ ਸਕਦਾ। ਮੈਂ ਕੁਝ ਖਾ ਕੇ ਮਰ ਜਾਊਂਗਾ ਜਾਂ ਫਿਰ ਤੇਰੇ ਘਰ ਦੇ ਨਾ ਮੰਨੇ ਤਾਂ ਤੈਨੂੰ ਲੈ ਕੇ ਭੱਜ ਜਾਊਂਗਾ। ਇਹ ਗੱਲ ਸੁਣ ਕੇ ਤਾਂ ਮੈਨੂੰ ਵੀ ਇੱਕ ਅਜੀਬ ਜਿਹੀ ਝੁਣਝੁਣੀ ਛਿੜੀ ਕਿ ਪਤਾ ਨਹੀਂ ਮੇਰੇ ਨਾਲ ਕੀ ਹੋ ਜਾਣਾ। ਯੁਵਰਾਜ ਮੈਨੂੰ ਕਹਿਣ ਲੱਗਾ ਕਿ ਇਹ ਗੱਲ ਤੂੰ ਇੱਕ ਵਾਰ ਆਪਣੀ ਮਾਸੀ ਨਾਲ ਕਰਕੇ ਵੇਖ, ਕੀ ਪਤਾ ਉਹ ਮੰਨ ਜਾਵੇ ਤੇ ਆਪਣਾ ਵਿਆਹ ਹੋ ਜਾਵੇ। ਮੈਂ ਉਹਨੂੰ ਕਿਹਾ ਕਿ ਇੱਦਾਂ ਕਦੇ ਨਹੀਂ ਹੋ ਸਕਦਾ, ਮਾਸੀ ਕਦੇ ਵੀ ਮੇਰਾ ਵਿਆਹ ਤੇਰੇ ਨਾਲ ਨਹੀਂ ਕਰਵਾਊਗੀ। ਉਹ ਤੇ ਆਪ ਮੇਰਾ ਰਿਸ਼ਤਾ ਕਿਤੇ ਹੋਰ ਵੇਖਦੀ ਫਿਰਦੀ ਆ ਤੇ ਉਹ ਵੀ ਮੇਰੀ ਮੰਮੀ ਦੀ ਗੱਲ ਨਾਲ ਸਹਿਮਤ ਆ। ਮੈਂ ਮਾਸੀ ਨੂੰ ਕਿਹਾ ਕਿ ਮਾਸੀ, ਮੈਨੂੰ ਯੁਵਰਾਜ ਬਹੁਤ ਸੋਹਣਾ ਲੱਗਦਾ, ਕਾਸ਼ ਮੈਨੂੰ ਇਹੋ ਜਿਹਾ ਮੁੰਡਾ ਮਿਲ ਜਾਂਦਾ ਤੇ ਮੈਂ ਉਹਦੇ ਨਾਲ ਖੁਸ਼ ਰਹਿੰਦੀ। ਮੇਰੀ ਇਹ ਗੱਲ ਸੁਣ ਕੇ ਉਹ ਕਹਿਣ ਲੱਗੀ ਕਿ ਮੈਂ ਤਾਂ ਤੈਨੂੰ ਆਪਣੀ ਧੀ ਬਣਾ ਕੇ ਇੱਥੇ ਲਿਆਂਦਾ ਸੀ ਤੇ ਇੱਕ ਯਕੀਨ ਕਰਕੇ ਹੀ ਤੈਨੂੰ ਉਹਦੇ ਕੋਲੋਂ ਸਕੂਟਰੀ
ਲਈ ਭੇਜਿਆ ਸੀ ਤੇ ਹੁਣ ਰਿਸ਼ਤਾ ਕਰਦੇ ਉੱਥੇ
ਜਿੱਥੇ ਅਸੀਂ ਤੇਰਾ ਹੀ ਵਿਆਹ ਕਰਵਾ। ਸਾਨੂੰ ਤੇਰੇ 'ਤੇ ਬਹੁਤ ਮਾਣ ਆ, ਸਾਡੀ ਦੋਨਾਂ ਭੈਣਾਂ ਦੀ ਤੂੰ ਇੱਕ ਹੀ ਧੀ ਐ ਤੇ ਅਸੀਂ ਤੇਰੇ 'ਤੇ ਬਹੁਤ ਮਾਣ ਕਰਦੇ ਹਾਂ। ਇਹ ਗੱਲ ਸੁਣ ਕੇ ਮੈਂ ਚੁੱਪ ਹੋ ਗਈ ਸੀ। ਨਾ ਤਾਂ ਮੈਂ ਮਾਸੀ ਨੂੰ ਕੁਝ ਕਹਿ ਸਕਦੀ ਸੀ ਤੇ ਨਾ ਹੀ ਆਪਣੀ ਮਾਂ ਨੂੰ ਕੋਈ ਜਵਾਬ ਦੇ ਸਕਦੀ ਸੀ। ਦੂਜਾ ਯੁਵਰਾਜ ਮੈਨੂੰ ਫੋਨ 'ਤੇ ਫੋਨ ਕਰੀ ਜਾਂਦਾ ਸੀ ਕਿ ਜੇ ਕੋਈ ਨਹੀਂ ਮੰਨਦਾ ਤਾਂ ਮੇਰੇ ਨਾਲ ਭੱਜ ਕੇ ਕੋਰਟ ਮੈਰਿਜ ਕਰਵਾ ਲੈ। ਸਾਡੀ ਕਿਹੜਾ ਤੇਰੀ ਮਾਸੀ ਦੇ ਨਾਲ ਕੋਈ ਗੂੜ੍ਹੀ ਰਿਸ਼ਤੇਦਾਰੀ ਆ, ਸਿਰਫ ਗੁਆਂਢੀ ਆ। ਸਾਡਾ ਘਰ ਉਹਨਾਂ ਦੇ ਘਰ ਦੇ ਪਿਛਲੇ ਪਾਸੇ ਆ। ਅਸੀਂ ਕੁਝ ਟਾਈਮ ਬਾਅਦ ਸਾਰੀ ਫੈਮਿਲੀ ਨੇ ਕੈਨੇਡਾ ਹੀ ਚਲੇ ਜਾਣਾ। ਅਸੀਂ ਆਪਣੀ ਫਾਈਲ ਲਗਾਈ ਹੋਈ ਆ ਤੇ ਜੇ ਆਪਣਾ ਵਿਆਹ ਹੋ ਗਿਆ ਤਾਂ ਅਸੀਂ ਤੈਨੂੰ ਵੀ ਨਾਲ ਹੀ ਲੈ ਕੇ ਜਾਵਾਂਗੇ।
ਅਸੀਂ ਕਿਹੜਾ ਸਾਰੀ ਜ਼ਿੰਦਗੀ ਤੇਰੀ ਮਾਸੀ ਦੇ ਕੋਲ ਹੀ ਰਹਿਣਾ। ਮੈਂ ਉਹਨੂੰ ਕਿਹਾ ਕਿ ਤੂੰ ਜਦੋਂ ਬਾਹਰ ਚਲਾ ਗਿਆ ਤਾਂ ਮੈਨੂੰ ਵੀ ਬਾਹਰ ਹੀ ਸੱਦ ਲੈਣਾ, ਮੈਂ ਹਜੇ ਕਿਸੇ ਨਾਲ ਵਿਆਹ ਨਹੀਂ ਕਰਵਾਉਂਗੀ, ਤੂੰ ਬਾਹਰ ਚਲਾ ਜਾ, ਮੈਂ ਤੇਰੇ ਨਾਲ ਹੀ ਵਿਆਹ ਕਰਵਾ ਲਵਾਂਗੀ, ਤੂੰ ਮੈਨੂੰ ਬਾਹਰ ਸੱਦ ਲਈਂ। ਉਹ ਮੈਨੂੰ ਕਹਿਣ ਲੱਗਾ ਕਿ ਪੂਜਾ, ਮੈਨੂੰ ਗੱਲਾਂ ਵਿੱਚ ਨਾ ਲਾ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਤੂੰ ਸਵੇਰ ਨੂੰ ਹੀ ਮੇਰੇ ਨਾਲ ਚੱਲ ਤੇ ਕੋਰਟ ਮੈਰਿਜ ਕਰਵਾ ਲੈ। ਮੈਂ ਕੁਝ ਵੀ ਨਹੀਂ ਕਹਿ ਸਕਦੀ ਸੀ। ਜਿੱਦਾਂ ਜਿੱਦ ਕਰਨ 'ਤੇ ਮੈਂ ਯੁਵਰਾਜ ਦੇ ਨਾਲ ਭੱਜ ਕੇ ਕੋਰਟ ਮੈਰਿਜ ਕਰਵਾ ਲਈ, ਉਹਦੇ ਨਾਲ ਵਿਆਹ ਕਰਵਾ ਲਿਆ। ਜਦੋਂ ਮੈਂ ਉਹਦੇ ਨਾਲ ਭੱਜ ਕੇ ਵਿਆਹ ਕਰਵਾਇਆ ਤਾਂ ਮਾਸੀ ਦੇ ਸਾਰੇ ਪਿੰਡ ਵਿੱਚ ਹਾਹਾਕਾਰ ਮੱਚ ਗਈ। ਸਾਰੇ ਪਾਸੇ ਰੌਲਾ ਪੈ ਗਿਆ ਕਿ ਇੰਨੀ ਚੰਗੀ ਪੂਜਾ, ਜਿਹਦੀ ਕਿਸੇ ਮੁੰਡੇ ਨਾਲ ਕੋਈ ਗੱਲ ਨਹੀਂ ਸੀ, ਆਪਣੀ ਮਾਸੀ ਦੇ ਪਿੰਡ ਜਾ ਕੇ ਕਿਸੇ ਮੁੰਡੇ ਨਾਲ ਕਿੱਦਾਂ ਭੱਜ ਗਈ। ਕੋਈ ਯਕੀਨ ਨਹੀਂ ਕਰਦਾ ਸੀ। ਯੁਵਰਾਜ ਦੇ ਘਰ ਦੇ ਫੋਨ ਕਰਦੇ ਸੀ, ਉਹਨਾਂ ਦੀ ਧੀ ਉਹਨਾਂ ਦੇ ਘਰ ਛੱਡ ਕੇ ਅਸੀਂ ਬੇਇੱਜ਼ਤੀ ਨਹੀਂ ਕਰਵਾ ਸਕਦੇ। ਪਰ ਯੁਵਰਾਜ ਉਹਨਾਂ ਦੀ ਕੋਈ ਗੱਲ ਨਹੀਂ ਸੁਣਦਾ ਸੀ। ਕਹਿਣ ਲੱਗਾ ਕਿ ਮੈਂ ਇਹਨੂੰ ਦਿਲੋਂ ਪਿਆਰ ਕਰਦਾ ਤੇ ਮੈਂ ਕਿਸੇ ਵੀ ਕੀਮਤ 'ਤੇ ਨਹੀਂ ਛੱਡ ਸਕਦਾ। ਯੁਵਰਾਜ ਦੀ ਮਾਂ ਵਾਰ-ਵਾਰ ਫੋਨ ਕਰਦੀ ਕਿ ਆਪਾਂ ਕੈਨੇਡਾ ਦਾ ਵੀਜ਼ਾ ਲਗਾਇਆ ਹੋਇਆ ਤੇ ਫਿਰ ਇਹ ਇੱਥੇ ਇਕੱਲੀ ਰਹੂਗੀ। ਯੁਵਰਾਜ ਨੇ ਕਿਸੇ ਦੀ ਕੋਈ ਗੱਲ ਨਾ ਸੁਣੀ ਤੇ ਮੈਨੂੰ ਲੈ ਕੇ ਆਪਣੀ ਨਾਨੀ ਦੇ ਘਰ ਲੈ ਗਿਆ। ਉੱਥੇ ਮੈਂ ਇੱਕ ਮਹੀਨਾ ਰਹੀ ਤੇ ਯੁਵਰਾਜ ਦਾ ਵੀਜ਼ਾ ਲੱਗ ਗਿਆ। ਮੈਂ ਇਕੱਲੀ ਉਹਦੇ ਬਿਨਾਂ ਕਿੱਦਾਂ ਰਹਿ ਸਕਦੀ ਸੀ? ਮੈਂ ਰੋਈ ਜਾਂਦੀ ਸੀ। ਉਹ ਮੈਨੂੰ ਕਹਿਣ ਲੱਗਾ ਕਿ ਪੂਜਾ, ਤੂੰ ਰੋ ਨਾ, ਮੈਂ ਤੈਨੂੰ ਵੀ ਨਾਲ ਲੈ ਕੇ ਹੀ ਜਾਊਂਗਾ, ਤੂੰ ਟੈਨਸ਼ਨ ਨਾ ਲੈ। ਉਹਨੇ ਆਪਣੇ ਘਰਦਿਆਂ ਨੂੰ ਕਹਿ ਦਿੱਤਾ ਕਿ ਤੁਸੀਂ ਚਲੇ ਜਾਓ, ਮੈਂ ਨਹੀਂ ਜਾਣਾ। ਉਹਦੇ ਘਰ ਦੇ ਬਹੁਤ ਮਿੰਨਤਾਂ ਕਰਦੇ ਸੀ ਕਿ ਇਹਨੂੰ ਇੱਥੇ ਹੀ ਰਹਿਣ ਦੇ, ਆਪਾਂ ਇਹਨੂੰ ਬਾਅਦ ਵਿੱਚ ਸੱਦ ਲਵਾਂਗੇ। ਪਰ ਮੈਂ ਯੁਵਰਾਜ ਬਿਨਾਂ ਨਹੀਂ ਰਹਿ ਸਕਦੀ ਸੀ, ਕਿਉਂਕਿ ਮੇਰੀ ਜ਼ਿੰਦਗੀ ਵਿੱਚ ਹੁਣ ਇੱਕ ਉਹੀ ਮੇਰਾ ਸਹਾਰਾ ਸੀ। ਮੈਂ ਆਪਣਾ ਤਾਂ ਸਭ ਕੁਝ ਛੱਡ ਕੇ ਯੁਵਰਾਜ ਨੂੰ ਚੁਣਿਆ ਸੀ। ਮੈਂ ਉਹਨੂੰ ਕਿਹਾ ਕਿ ਜੇ ਤੂੰ ਮੈਨੂੰ ਇਕੱਲੀ ਨੂੰ ਛੱਡ ਗਿਆ ਤਾਂ ਮੈਂ ਮਰ ਜਾਊਂਗੀ। ਮੇਰੀ ਇੰਨੀ ਗੱਲ ਸੁਣ ਕੇ ਕਹਿਣ ਲੱਗਾ ਕਿ ਠੀਕ ਆ, ਮੈਂ ਵੀ ਨਹੀਂ ਜਾਊਂਗਾ। ਉਹਨੇ ਆਪਣੇ ਘਰਦਿਆਂ ਨੂੰ ਬਾਹਰ ਭੇਜ ਦਿੱਤਾ ਤੇ ਆਪ ਮੇਰੇ ਕੋਲ ਆਪਣੀ ਨਾਨੀ ਦੇ ਘਰ ਹੀ ਰਹਿਣ ਲੱਗ ਪਿਆ। ਕੁਝ ਟਾਈਮ ਬਾਅਦ ਮੈਂ ਸੋਚਿਆ ਕਿ ਪੂਜਾ, ਇੱਥੇ ਮੈਂ ਕਿਹੜਾ ਕੋਈ ਕੰਮ ਕਰਦਾ, ਕਿਉਂ ਨਾ ਆਪਾਂ ਦੋਵੇਂ ਵੀ ਬਾਹਰ ਚਲੇ ਜਾਈਏ। ਇਹ ਗੱਲ ਉਹਨੇ ਆਪਣੀ ਮਾਂ ਨਾਲ ਕੀਤੀ ਤਾਂ ਉਹਨੇ ਵੀ ਸੋਚਿਆ ਕਿ ਮੇਰਾ ਪੁੱਤ ਇਕੱਲਾ ਰਹਿੰਦਾ, ਉਹਨੂੰ ਵੀ ਇੱਧਰ ਸੱਦ ਲਈਏ। ਉਹਨਾਂ ਦਾ ਗੁੱਸਾ ਥੋੜ੍ਹਾ ਘੱਟ ਗਿਆ। ਸਾਲ ਕੁ ਹੋਇਆ ਤਾਂ ਅਸੀਂ ਦੋਵੇਂ ਕੈਨੇਡਾ ਚਲੇ ਗਏ। ਬਹੁਤ ਮੁਸ਼ਕਲ ਨਾਲ ਸਾਡਾ ਦੋਵਾਂ ਦਾ ਵੀਜ਼ਾ ਲੱਗਿਆ ਸੀ। ਅਸੀਂ ਕੈਨੇਡਾ ਗਏ ਤਾਂ ਉੱਥੇ ਆਪਣਾ ਕੰਮਕਾਰ ਕਰਨ ਲੱਗ ਪਏ। ਹੌਲੀ-ਹੌਲੀ ਜ਼ਿੰਦਗੀ ਬਦਲਣ ਲੱਗ ਪਈ। ਸਮੇਂ ਦੇ ਨਾਲ-ਨਾਲ ਸਭ ਕੁਝ ਬਦਲ ਗਿਆ। ਮੇਰੀ ਮਾਸੀ ਨੇ ਮੇਰੇ ਮਾਂ-ਪਿਓ ਨੂੰ ਦੱਸ ਦਿੱਤਾ, ਪੂਜਾ ਕੈਨੇਡਾ ਪਹੁੰਚ ਗਈ, ਤੁਸੀਂ ਹੁਣ ਉਹਦੇ ਨਾਲ ਬੋਲਚਾਲ ਕਰ ਲਓ। ਬਸ ਇੱਕ ਮਾਸੜ ਦੇ ਕਹਿਣ 'ਤੇ ਮੇਰੇ ਮਾਂ-ਪਿਓ ਨੇ ਮੇਰੀ ਗਲਤੀ ਨੂੰ ਮਾਫ਼ ਕਰ ਦਿੱਤਾ ਤੇ ਮੇਰੇ ਨਾਲ ਗੱਲਬਾਤ ਕਰਨ ਲੱਗ ਪਏ। ਮੇਰੀ ਮਾਂ ਬਹੁਤ ਰੋਂਦੀ ਸੀ ਕਿ ਤੂੰ ਮੇਰੇ ਸੁਪਨਿਆਂ 'ਤੇ ਪਾਣੀ ਫੇਰ ਦਿੱਤਾ। ਮੈਂ ਤੇਰੇ ਵਿਆਹ ਲਈ ਕਿੰਨੀਆਂ ਚੀਜ਼ਾਂ ਨੂੰ ਜੋੜਿਆ ਸੀ, ਕਿੰਨਾ ਕੁਝ ਬਣਾਇਆ ਸੀ ਕਿ ਮੈਂ ਆਪਣੀ ਪੂਜਾ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਹੋਣ ਦੇਣੀ। ਮੈਂ ਉਹਨਾਂ ਕੋਲੋਂ ਆਪਣੀ ਗਲਤੀ ਦੀ ਮਾਫ਼ੀ ਮੰਗਦੀ ਤੇ ਫੋਨ ਕਰਨ ਲੱਗ ਪਈ। ਪਰ ਫਿਰ 3 ਕੁ ਸਾਲ ਬਾਅਦ ਅਸੀਂ ਬੱਚਾ ਲੈ ਲਿਆ ਤੇ ਆਪਣੀ ਜ਼ਿੰਦਗੀ ਵਧੀਆ ਗੁਜ਼ਾਰਨ ਲੱਗ ਪਏ।
ਮੈਂ ਬਹੁਤ ਖੁਸ਼ ਸੀ ਕਿ ਯੁਵਰਾਜ ਨੇ ਮੇਰੇ ਨਾਲ ਪੂਰਾ ਸਾਥ ਨਿਭਾਇਆ। ਮੈਂ ਅੱਜ ਤੱਕ ਕਦੀ ਉਹਦੇ ਨਾਲ ਲੜ ਕੇ ਨਹੀਂ ਸੀ ਵੇਖਿਆ। ਉਹ ਵੀ ਮੈਨੂੰ ਹੱਦੋਂ ਵੱਧ ਪਿਆਰ ਕਰਦਾ ਸੀ ਤੇ ਮੈਂ ਵੀ ਉਹਨੂੰ ਬਹੁਤ ਪਿਆਰ ਕਰਦੀ ਸੀ। ਯੁਵਰਾਜ ਨੇ ਵੀ ਮੇਰੇ ਘਰਦਿਆਂ ਨਾਲ ਗੱਲ ਕੀਤੀ ਤੇ ਆਪਣੀ ਗਲਤੀ ਦੀ ਮਾਫ਼ੀ ਮੰਗ ਲਈ। ਮੇਰੇ ਘਰਦਿਆਂ ਨੇ ਹੁਣ ਮੇਰੀ ਗਲਤੀ ਨੂੰ ਮਾਫ਼ ਕਰ ਦਿੱਤਾ ਤੇ ਆਪਣਾ ਪੁੱਤ ਸਮਝ ਕੇ ਗੱਲਬਾਤ ਕਰਨ ਲੱਗ ਪਏ। ਅੱਜ ਮੇਰੇ ਵਿਆਹ ਨੂੰ 6 ਸਾਲ ਹੋ ਗਏ। ਮੈਂ ਆਪਣੇ ਘਰ ਵਾਲੇ ਯੁਵਰਾਜ ਦੇ ਨਾਲ ਕੈਨੇਡਾ ਵਿੱਚ ਹੀ ਸੈੱਟ ਹੋ ਗਈ ਹਾਂ। ਹੁਣ ਮੇਰਾ ਪਿੰਡ ਜਾਣ ਨੂੰ ਬਿਲਕੁਲ ਵੀ ਦਿਲ ਨਹੀਂ ਕਰਦਾ। ਕਦੀ-ਕਦੀ ਦਿਲ ਕਰਦਾ ਕਿ ਇੱਕ ਵਾਰ ਜਾ ਕੇ ਆਪਣੀ ਮਾਂ ਨੂੰ ਮਿਲ ਆਵਾਂ ਤੇ ਕਦੀ ਦਿਲ ਕਰਦਾ ਕਿ ਉਹਨੂੰ ਵੀ ਇੱਥੇ ਹੀ ਸੱਦ ਲਵਾਂ। ਮੇਰੀ ਮਾਂ ਜੋ ਅੱਜ ਤੱਕ ਰੀਝਾਂ ਪੂਰੀਆਂ ਕਰਦੀ ਰਹੀ। ਮੈਂ ਦੁਆ ਕਰ ਰਹੀ ਹਾਂ ਕਿ ਰੱਬਾ ਮੇਰੀ ਮਾਂ ਨੂੰ ਲੰਮੀਆਂ ਉਮਰਾਂ ਬਖਸ਼ੋ ਤੇ ਇੱਦਾਂ ਹੀ ਖੁਸ਼ ਰੱਖਿਓ। ਉਹਦੇ ਬਿਨਾਂ ਵੀ ਮੈਨੂੰ ਦੁਨੀਆ ਸੁੰਨੀ ਜਿਹੀ ਲੱਗਣੀ ਆ, ਕਿਉਂਕਿ ਮੈਂ ਇੱਕ ਘੁੰਮਣ ਫਿਰਨ ਤੇ ਐਸ਼ ਆਰਾਮ ਵਾਲੀ ਜ਼ਿੰਦਗੀ ਛੱਡ ਕੇ ਘਰ ਗ੍ਰਸਤੀ ਦੀ ਜ਼ਿੰਦਗੀ ਜਿਉਣ ਲੱਗ ਪਈ ਸੀ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਜੇਕਰ ਤੁਸੀਂ ਵੀ ਆਪਣੀ ਕੋਈ ਕਹਾਣੀ ਸਾਡੇ ਚੈਨਲ ਤੇ ਪੋਸਟ ਕਰਵਾਉਣਾ ਚਾਹੁੰਦੇ ਹੋ ਤਾਂ ਸਾਨੂੰ ਤੁਸੀਂ ਕਮੈਂਟ ਵਿੱਚ ਲਿਖ ਸਕਦੇ ਹੋ, ਅਸੀਂ ਤੁਹਾਡੇ ਨਾਲ ਸੰਪਰਕ ਕਰਾਂਗੇ। ਕਹਾਣੀ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।